ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਇਸ ਨਿੱਕੇ ਜਿਹੇ ਗਰੀਬ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਿਸ ਜਿਸ ਨੇ ਵੀ ਇਸ ਦੀ ਵੀਡੀਓ ਨੂੰ ਵੇਖਿਆ ਹੈ, ਉਸ ਦੀਆਂ ਹੀ ਅੱਖਾਂ ਭਰ ਆਈਆਂ ਹਨ। ਦੱਸ ਦਈਏ ਕਿ ਇਹ ਮੁੰਡਾ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਵਿੱਚੋਂ ਹੈ। ਪਰਿਵਾਰ ਇੰਨਾ ਜ਼ਿਆਦਾ ਗਰੀਬ ਹੈ ਕਿ ਇਹਨਾਂ ਦੇ ਘਰ ਵਿੱਚ ਆਟਾ ਮੁੱਕ ਗਿਆ ਸੀ ਤੇ ਇਹ ਬੱਚਾ ਭੁੱਖਾ ਭਾਣਾ ਕੱਲਾ ਪਾਣੀ ਪੀ ਕੇ ਸਕੂਲ ਆ ਜਾਂਦਾ ਆ। ਸਕੂਲ ਦੇ ਮਾਸਟਰ ਨੇ ਮਜ਼ਾਕ-ਮਜ਼ਾਕ ਵਿੱਚ ਇਸ ਬੱਚੇ ਨੂੰ ਪੁੱਛਿਆ ਕਿ ਤੂੰ ਘਰੋਂ ਕੀ ਖਾ ਕੇ ਆਇਆ ਹੈ? ਤਾਂ ਇਸ ਬੱਚੇ ਦਾ ਜਵਾਬ ਸੀ ਕਿ ਸਾਡੇ ਘਰ ਵਿੱਚ ਆਟਾ ਹੀ ਹੈ ਨਹੀਂ ਸੀ, ਇਸੇ ਕਰਕੇ ਮੈਂ ਭੁੱਖਾ ਹੀ ਸਕੂਲ ਆ ਗਿਆ। ਇਹ ਸੁਣ ਕੇ ਮਾਸਟਰ ਦੀਆਂ ਵੀ ਅੱਖਾਂ ਭਰ ਆਉਂਦੀਆਂ ਨੇ ਤੇ ਮਾਸਟਰ ਵੱਲੋਂ ਇਸ ਬੱਚੇ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ ਜਾਂਦੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਵੀਡੀਓ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਨੂੰ ਭਾਵੁਕ ਕਰਕੇ ਰੱਖ ਦਿੱਤਾ, ਜਿਸ ਤੋਂ ਬਾਅਦ ਇਸ ਮੁੰਡੇ ਦੇ ਘਰ ਬਹੁਤ ਹੀ ਜ਼ਿਆਦਾ ਰਾਸ਼ਨ ਅਤੇ ਆਰਥਿਕ ਮਦਦ ਪਹੁੰਚ ਰਹੀ ਹੈ। ਤੇ ਉਧਰ ਹੀ ਹੁਣ ਇੱਕ ਪੰਜਾਬੀ ਵੀਰ ਆਪਣਾ ਨਵਾਂ ਜੋਨਡੀਅਰ ਟਰੈਕਟਰ ਲੈ ਕੇ ਸਿੱਧਾ ਇਸ ਮੁੰਡੇ ਨੂੰ ਘਰ ਮਿਲਣ ਲਈ ਆਉਂਦਾ ਆ, ਇਸ ਗਰੀਬ ਪਰਿਵਾਰ ਦੀ ਆਰਥਿਕ ਮਦਦ ਵੀ ਕਰਦਾ ਆ। ਇਸ ਪਰਿਵਾਰ ਦੀ ਹੈਲਪ ਕਰਨ ਵਾਲਿਆਂ ਲਈ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਜੀ।